ਬਾਰਡਰ ਫ਼ਿਲਮ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੋਊ ਤੇ ਆਹ ਡਾਇਲੋਗ ਵੀ ਸੁਣਿਆ ਹੋਊਗਾ।
हम 120 हैं, वो पूरे टैंक रेजिमेंट के साथ है। मैं major kuldeep singh अपनी पोस्ट छोड़कर नहीं जाऊंगा। ਚਿੜੀਆਂ ਨਾਲ ਜੇ ਬਾਜ਼ ਲੜਾਵਾਂ ਤਾਂ ਗੋਬਿੰਦ ਸਿੰਘ ਨਾਮ ਧਰਾਵਾਂ।
ਗੁਰੂ ਗੋਬਿੰਦ ਸਿੰਘ ਜੀ ਨੇ ਸੱਚ ਹੀ ਕਿਹਾ ਸੀ ਕਿ ਸਵਾ ਲੱਖ ਸੇ ਏਕ ਲੜਾਊਂ। ਇਹ ਗੱਲ ਇੱਕ ਵਾਰੀ ਨਹੀਂ ਬਲਕਿ ਦੋ ਤਿੰਨ ਵਾਰ ਸੱਚ ਹੋ ਚੁੱਕੀ ਹੈ। ਉਹਨਾਂ ਵੇਲੇ ਤਾਂ ਸੱਚ ਹੋਈ ਸੀ, ਉਸ ਤੋਂ ਬਾਅਦ ਸਾਰਾਗੜ੍ਹੀ ਦੀ ਜੰਗ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਿਹਦੇ ਦੇ ਵਿੱਚ 21 ਸਿੰਘਾਂ ਨੇ 2000 ਦੀਆਂ ਫੌਜਾਂ ਦਾ ਮੁਕਾਬਲਾ ਕੀਤਾ ਸੀਗਾ, ਜਿਹਦੇ ਉੱਤੇ ਕੇਸਰੀ ਫਿਲਮ ਬਣੀ ਸੀਗੀ। ਤੇ ਇਸੇ ਤਰ੍ਹਾਂ ਦੀ ਇੱਕ ਕਹਾਣੀ ਸਾਲ 1971 ਦੇ ਵਿੱਚ ਹੋਈ ਸੀ, ਜਿਹਦੇ ਉੱਤੇ ਕਿ ਬਾਰਡਰ ਫ਼ਿਲਮ ਬਣੀ ਸੀਗੀ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਭਾਰਤ ਦੀ ਪਾਕਿਸਤਾਨ ਦੇ ਨਾਲ 1971 ਦੇ ਵਿੱਚ ਇੱਕ ਜੰਗ ਹੋਈ ਸੀਗੀ। ਸੋ ਇਹਦੇ ਵਿੱਚ ਚਿੜੀਆਂ ਨਾਲ ਬਾਜ਼ ਲੜਾਉਣ ਵਾਲੀ ਜਿਹੜੀ ਕਹਾਣੀ ਸੀ, ਇੱਕ ਵਾਰ ਫੇਰ ਤੋਂ ਸੱਚ ਹੋ ਗਈ ਸੀਗੀ। ਆਪਾਂ ਗੱਲ ਕਰਨ ਲੱਗੇ ਹਾਂ ਜੀ ਬੈਟਲ ਆਫ ਲੋਂਗੇਵਾਲਾ ਦੀ। ਅਸਲ ਦੇ ਵਿੱਚ ਇਸ ਲੜਾਈ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਆਪਾਂ ਨੂੰ ਪਹਿਲਾਂ ਇਹ ਸਮਝਣਾ ਪਊਗਾ। 1947 ਦੇ ਵਿੱਚ ਭਾਰਤ ਦੇ ਦੋ ਨਹੀਂ ਬਲਕਿ ਤਿੰਨ ਟੁਕੜੇ ਹੋਏ ਸੀਗੇ, ਜਿਨ੍ਹਾਂ ਦੇ ਵਿੱਚੋਂ ਦੋ ਟੁਕੜੇ ਪਾਕਿਸਤਾਨ ਦੇ ਕੋਲ ਰਹਿ ਗਏ ਸੀ। ਦੋ ਟੁਕੜੇ ਜਿਨ੍ਹਾਂ ਦੇ ਵਿੱਚੋਂ ਜਿਹੜਾ ਹੁਣ ਪਾਕਿਸਤਾਨ ਹੈਗਾ, ਇਸ ਨੂੰ ਪੱਛਮੀ ਪਾਕਿਸਤਾਨ ਕਿਹਾ ਜਾਂਦਾ ਸੀਗਾ ਤੇ ਹੁਣ ਜਿਹੜਾ ਬੰਗਲਾਦੇਸ਼ ਹੈ, ਉਸ ਨੂੰ ਉਸ ਵੇਲੇ ਪੂਰਬੀ ਪਾਕਿਸਤਾਨ ਕਿਹਾ ਜਾਂਦਾ ਸੀ। ਜਿਹੜਾ ਬੰਗਲਾਦੇਸ਼ ਸੀਗਾ, ਉਹ ਪਾਕਿਸਤਾਨ ਦਾ ਹੀ ਹਿੱਸਾ ਸੀਗਾ, ਜਿਹਨੂੰ ਕਿ ਭਾਰਤ ਨੇ ਦਖਲਅੰਦਾਜ਼ੀ ਦੇ ਨਾਲ ਪਾਕਿਸਤਾਨ ਤੋਂ ਵੱਖ ਕਰਵਾਤਾ ਸੀਗਾ। ਇੰਦਰਾ ਗਾਂਧੀ ਦੀ ਗੌਰਮੈਂਟ ਸੀ ਉਸ ਵੇਲੇ। 1971 ਦੇ ਵਿੱਚ ਪਾਕਿਸਤਾਨ ਦੇ ਦੋ ਟੁਕੜੇ ਕਰਕੇ ਬੰਗਲਾਦੇਸ਼ ਨੂੰ ਇੱਕ ਅੱਡ ਮੁਲਕ ਦਾ ਦਰਜਾ ਮਿਲ ਗਿਆ ਸੀਗਾ। ਸੋ ਉਸ ਦੇ ਗੁੱਸੇ ਦੇ ਵਿੱਚ ਆ ਕੇ ਪਾਕਿਸਤਾਨ ਨੇ ਭਾਰਤ ਦੇ ਉੱਪਰ ਹਮਲਾ ਕਰਨਾ ਸੀਗਾ। ਸੋ ਜਿਹੜੀ ਲੜਾਈ ਸੀਗੀ, ਉਹ ਬੰਗਲਾਦੇਸ਼ ਦੇ ਨਾਲ ਪੱਛਮੀ ਬੰਗਾਲ ਵਾਲੀ ਸਾਈਡ ਚੱਲ ਰਹੀ ਸੀ। ਸੋ ਪਾਕਿਸਤਾਨ ਨੇ ਭਾਰਤ ਦਾ ਧਿਆਨ ਭਟਕਾਉਣ ਦੇ ਲਈ ਰਾਜਸਥਾਨ ਦੇ ਵਿੱਚ ਯਾਨੀ ਕਿ ਲੋਂਗੇਵਾਲਾ ਪੋਸਟ ਦੇ ਉੱਤੇ ਹਮਲਾ ਕਰਨ ਦਾ ਸੋਚਿਆ। ਸੋ ਉਹਨਾਂ ਨੇ 5 ਦਸੰਬਰ 1971 ਦੀ ਰਾਤ ਨੂੰ ਭਾਰਤ ਦੇ ਲੋਂਗੇਵਾਲਾ ਪੋਸਟ ਦੇ ਉੱਤੇ ਹਮਲਾ ਬੋਲ ਦਿੱਤਾ। ਇਸ ਹਮਲੇ ਨੂੰ ਕਰਨ ਦੇ ਲਈ ਉਹਨਾਂ ਕੋਲੇ 2000 ਸੈਨਿਕ ਸੀਗੇ, 54 T-59 Sherman tank ਸੀਗੇ। ਉਹਨਾਂ ਨੂੰ ਪਤਾ ਸੀ ਕਿ ਜਿਹੜੀ ਇਹ ਲੋਂਗੇਵਾਲਾ ਪੋਸਟ ਹੈ, ਇਹ ਭਾਰਤ ਦੀ ਇੱਕ ਕਮਜ਼ੋਰ ਕੜੀ ਹੈਗੀ। ਦੂਜੇ ਪਾਸੇ ਭਾਰਤ ਦੇ ਕੋਲ ਸਿਰਫ 120 ਸੈਨਿਕ, ਇੱਕ M40 jeep, 10 ਊਠ, 81 mm ਮੋਰਟਾਰ, ਸਿਰਫ ਇਹੀ ਚੀਜ਼ਾਂ ਸੀਗੀਆਂ, ਜਿਸ ਦਾ ਕਿ ਪਾਕਿਸਤਾਨ ਨੂੰ ਪਤਾ ਸੀ ਕਿ ਲੋਂਗੇਵਾਲਾ ਪੋਸਟ ਦੇ ਉੱਤੇ ਹਮਲਾ ਕਰਨਾ ਥੋੜਾ ਸੌਖਾ ਹੈ। ਪਾਕਿਸਤਾਨ ਨੇ 5 ਦਸੰਬਰ 1971 ਦੀ ਰਾਤ ਨੂੰ ਹਮਲਾ ਕੀਤਾ ਸੀਗਾ ਤੇ ਉਹਨਾਂ ਦੀ ਪਲੈਨਿੰਗ ਸੀ ਕਿ 6 ਦਸੰਬਰ ਨੂੰ ਲੋਂਗੇਵਾਲਾ ਫਤਿਹ ਕਰਕੇ ਉੱਥੇ ਨਾਸ਼ਤਾ ਕਰਾਂਗੇ। ਉਸ ਤੋਂ 40 ਕਿਲੋਮੀਟਰ ਦੂਰ ਰਾਮਗੜ੍ਹ ਹੈ, ਜਿੱਥੇ ਕਿ ਉਹਨਾਂ ਦਾ ਪਲਾਨ ਸੀ ਕਿ ਲੰਚ ਕਰਾਂਗੇ ਤੇ ਉਹਨਾਂ ਦਾ ਡਿਨਰ ਕਰਨ ਦਾ ਜਿਹੜਾ ਪ੍ਰੋਗਰਾਮ ਸੀ, ਉਹ 6 ਦਸੰਬਰ ਦੀ ਸ਼ਾਮ ਨੂੰ ਜੈਸਲਮੇਰ ਦੇ ਵਿਖੇ ਸੀਗਾ। ਜੇ ਲੋਂਗੇਵਾਲਾ ਪੋਸਟ ਜੇ ਫਤਿਹ ਹੋ ਜਾਂਦੀ ਤਾਂ ਉਹਨਾਂ ਦਾ ਜਿਹੜਾ ਰਾਮਗੜ੍ਹ ਤੇ ਜੈਸਲਮੇਰ ਹੈ, ਇਹ ਵੀ ਫਤਿਹ ਹੋ ਜਾਣਾ ਸੀਗਾ। ਜੇ ਉਹ ਲੋਂਗੇਵਾਲਾ ਪੋਸਟ ਦੇ ਉੱਤੇ ਕਬਜ਼ਾ ਕਰ ਲੈਂਦੇ ਤਾਂ ਜੈਸਲਮੇਰ ਤੱਕ ਉਹਨਾਂ ਦਾ ਰਸਤਾ ਸਾਫ਼ ਸੀਗਾ, ਕਿਉਂਕਿ ਦੂਰ ਦੂਰ ਤੱਕ ਕੁਝ ਵੀ ਨਹੀਂ ਸੀਗਾ। ਫਿਰ ਉਹ ਜੈਸਲਮੇਰ ਤੱਕ ਸਿੱਧਾ ਜਾ ਸਕਦੇ ਸੀ ਤੇ ਉਹਨਾਂ ਦਾ ਜਿਹੜਾ ਜੈਸਲਮੇਰ ਡਿਨਰ ਕਰਨ ਦਾ ਸੁਪਨਾ ਸੀਗਾ, ਉਹ ਪੂਰਾ ਹੋ ਸਕਦਾ ਸੀਗਾ। ਇਸ ਦੇ ਉੱਤੇ ਜਿਹੜੀ 1997 ਦੇ ਵਿੱਚ ਬਾਰਡਰ ਫ਼ਿਲਮ ਬਣੀ ਸੀ, ਜਿਹਦੇ ਵਿੱਚ major kuldeep singh chandpuri ਦਾ ਰੋਲ ਸੰਨੀ ਦਿਓਲ ਹੋਰਾਂ ਨੇ ਨਿਭਾਇਆ ਸੀਗਾ। major kuldeep singh chandpuri ਹੋਰਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਹਮਲਾ ਹੋ ਰਿਹਾ ਹੈ, ਜਦੋਂ ਖੁਫੀਆ ਰਿਪੋਰਟਾਂ ਉਹਨਾਂ ਨੂੰ ਮਿਲੀਆਂ ਤਾਂ ਉਹਨਾਂ ਨੇ ਉੱਪਰ ਹਾਈ ਕਮਾਂਡ ਦੇ ਨਾਲ ਗੱਲ ਕੀਤੀ। ਤਾਂ ਜਦੋਂ ਗੱਲ ਕੀਤੀ ਗਈ ਤਾਂ ਹਾਈ ਕਮਾਂਡ ਦੇ ਵੱਲੋਂ ਜਵਾਬ ਇਹ ਮਿਲਿਆ ਕਿ ਤੁਸੀਂ ਪੋਸਟ ਛੱਡ ਕੇ, ਪੋਸਟ ਖਾਲੀ ਕਰਕੇ ਤੁਸੀਂ ਵਾਪਸ ਆ ਜਾਓ।
ਪਰ ਲਾਸਟ ਫੈਸਲਾ ਸੀ ਜਿਹੜਾ major kuldeep singh chandpuri ਦੇ ਉੱਤੇ ਛੱਡ ਦਿੱਤਾ ਸੀਗਾ। ਉਸ ਤੋਂ ਬਾਅਦ ਆਪਣੇ ਯੂਨਿਟ ਦੇ ਨਾਲ ਗੱਲਬਾਤ ਕਰਦੇ ਹੋਏ major kuldeep singh chandpuri ਨੇ ਸਾਰਿਆਂ ਨੂੰ ਦੱਸਿਆ ਕਿ ਹਾਈ ਕਮਾਂਡ ਨੇ ਆਪਾਂ ਨੂੰ ਪੋਸਟ ਖਾਲੀ ਕਰਨ ਨੂੰ ਕਿਹਾ, ਪਰ ਆਖਰੀ ਫੈਸਲਾ ਮੇਰੇ ਤੇ ਛੱਡਿਆ। ਤੇ ਉਹ ਕਹਿੰਦੇ ਕਿ ਮੇਰਾ ਫੈਸਲਾ ਇਹ ਹੈ ਕਿ ਮੈਂ ਇੱਥੋਂ ਛੱਡ ਕੇ ਨਹੀਂ ਜਾਵਾਂਗਾ, ਮੈਂ ਇੱਥੇ ਲੜਾਂਗਾ। ਸੋ ਯੂਨਿਟ ਸੀ ਜਿਹੜੀ 120 ਲੋਕ ਸੀ ਸਿਰਫ ਟੁਕੜੀ ਉਹਨਾਂ ਦੀ, ਉਹ ਸਾਰੇ ਦੇ ਸਾਰਿਆਂ ਨੇ ਸਾਥ ਦਿੱਤਾ ਤੇ ਉਹ ਕਹਿੰਦੇ ਵੀ ਅਸੀਂ ਲੜਨਾ। ਸੋ ਉਹਨਾਂ ਨੇ 5 ਤੋਂ 6 ਦਸੰਬਰ ਦੀ ਜਿਹੜੀ ਰਾਤ ਸੀਗੀ, ਉਸ ਦਿਨ ਜਦੋਂ ਧਾਵਾ ਬੋਲਿਆ ਸੀਗਾ ਤਾਂ ਉਸ ਦਾ ਪੂਰੀ ਮਜ਼ਬੂਤੀ ਦੇ ਨਾਲ, ਪੂਰੇ ਹੌਸਲੇ ਦੇ ਨਾਲ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਇਲਾਵਾ ਉਹਨਾਂ ਨੇ ਇੰਡੀਅਨ ਏਅਰ ਫੋਰਸ ਤੋਂ ਮਦਦ ਮੰਗਣ ਦੀ ਵੀ ਕੋਸ਼ਿਸ਼ ਕੀਤੀ, ਪਰ ਜਿਹੜੀ ਏਅਰ ਫੋਰਸ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਸਵੇਰ ਤੱਕ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ, ਤੁਹਾਨੂੰ ਸਵੇਰ ਦਿਨ ਚੜ੍ਹਨ ਤੱਕ ਯਾਨੀ ਕਿ ਸਵੇਰ 6-7 ਵਜੇ ਤੱਕ ਦਾ ਇੰਤਜ਼ਾਰ ਕਰਨਾ ਪਊਗਾ ਤੁਹਾਡੇ ਤੱਕ ਏਅਰ ਫੋਰਸ ਦੀ ਮਦਦ ਪਹੁੰਚਣ ਤੱਕ। ਸੋ ਉਸ ਵੇਲੇ ਤੱਕ ਹਜੇ 4-5 ਘੰਟੇ ਬਾਕੀ ਸੀਗੇ। ਸੋ ਦੁਸ਼ਮਣ ਫੌਜਾਂ ਨੂੰ ਰੋਕਣਾ ਇਹਨਾਂ ਦੇ ਲਈ ਜ਼ਰੂਰੀ ਸੀਗਾ, ਜੇ ਇਹਨਾਂ ਨੇ ਬਚਣਾ ਸੀ ਤਾਂ 4-5 ਘੰਟੇ ਫੌਜਾਂ ਨੂੰ ਰੋਕਣਾ ਸੀਗਾ। ਪਰ ਇਹਨਾਂ ਨੇ ਬਹੁਤ ਹੀ ਤਕੜੀ ਪਲੈਨਿੰਗ ਦੇ ਨਾਲ ਉੱਥੇ ਕੁਝ ਮਾਈਨ ਵਿਛਾ ਕੇ ਜਾਂ ਮਾਈਨਿੰਗ ਵਰਗਾ ਸਿਸਟਮ ਦਿਖਾ ਕੇ ਉਹਨਾਂ ਦੇ ਕਾਫੀ ਜ਼ਿਆਦਾ ਟੈਂਕ ਤਬਾਹ ਕੀਤੇ ਤੇ ਜਿਹੜੇ ਉਹਨਾਂ ਦੇ ਕੁਝ ਟੈਂਕ ਸੀਗੇ ਉਹ ਤੇਲ ਯਾਨੀ ਕਿ ਐਡੀਸ਼ਨਲ ਤੇਲ ਵੀ ਲੈ ਕੇ ਆ ਰਹੇ ਸੀਗੇ, ਉਹ ਟੈਂਕਾਂ ਨੂੰ ਟਾਰਗੇਟ ਕਰਕੇ ਸਭ ਤੋਂ ਜ਼ਿਆਦਾ ਉਹਨਾਂ ਨੂੰ ਉਡਾਇਆ। ਤੇ ਤੁਸੀਂ ਯਕੀਨ ਮੰਨਿਓ ਕਿ ਸਾਰੀ ਰਾਤ ਤੱਕ ਜੰਗ ਚੱਲਦੀ ਰਹੀ ਹੈ। ਸੁਬਾਹ ਏਅਰ ਫੋਰਸ ਜਿਹੜੀ ਹੈਗੀ ਆ ਉਹ ਪਹੁੰਚ ਗਈ ਸੀ ਉਹਨਾਂ ਦੀ ਮਦਦ, ਉਹਨਾਂ ਨੇ ਏਅਰ ਫੋਰਸ ਨੇ ਪਹੁੰਚ ਕੇ ਕਾਫੀ ਹੱਦ ਤੱਕ ਜਿਹੜਾ ਇਹਨਾਂ ਦਾ ਸਾਥ ਦਿੱਤਾ। ਇਸ ਦੇ ਵਿੱਚ ਪਾਕਿਸਤਾਨ ਦੇ ਬਹੁਤ ਸਾਰੇ ਜਿਹੜੇ ਟੈਂਕ ਹੈ ਉਹ ਤਬਾਹ ਹੋ ਗਏ ਸੀਗੇ, ਲਗਭਗ 200 ਸੈਨਿਕ ਉਹਨਾਂ ਦੇ ਮਾਰੇ ਗਏ ਸੀ। ਹਾਲਾਂਕਿ ਆਪਣੇ ਵਾਲੇ ਜੇ ਆਪਾਂ ਹਿੰਦੁਸਤਾਨੀਆਂ ਦੀ ਗੱਲ ਕਰੀਏ ਤਾਂ ਬਹੁਤ ਥੋੜ੍ਹਾ ਨੁਕਸਾਨ ਹੋਇਆ ਸੀਗਾ। ਤੁਸੀਂ ਵੀਡੀਓਜ਼ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਪਾਕਿਸਤਾਨ ਦੇ ਟੈਂਕ, ਪਾਕਿਸਤਾਨ ਦੇ ਜੋਂਗੇ, ਜੀਪਾਂ ਉਹਨਾਂ ਦੇ ਅੱਜ ਵੀ ਇੱਥੇ ਮੌਜੂਦ ਆ ਜੋ ਉਹ ਛੱਡ ਕੇ ਭੱਜ ਗਏ ਸੀਗੇ। ਸੋ ਦੁਸ਼ਮਣ ਫੌਜਾਂ ਨੂੰ ਸਿਰਫ ਤੁਸੀਂ ਕਹਿ ਸਕਦੇ ਕਿ 120 ਬੰਦਿਆਂ ਨੇ 2000 ਬੰਦਿਆਂ ਨੂੰ ਹਰਾ ਦਿੱਤਾ ਸੀਗਾ, ਦੰਦ ਖੱਟੇ ਕਰਾ ਕੇ ਉਹਨਾਂ ਨੂੰ ਵਾਪਿਸ ਮੋੜ ਦਿੱਤਾ ਸੀਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਤੋਂ ਇਹ ਗੱਲ ਚੱਲਦੀ ਆ ਰਹੀ ਕਿ ਚਿੜੀਆਂ ਸੇ ਮੈਂ ਬਾਜ ਲੜਾਊਂ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸਵਾ ਲੱਖ ਸੇ ਏਕ ਲੜਾਊਂ। ਸੋ ਇਹ ਦੂਜੀ ਤੀਜੀ ਵਾਰ ਹੋਈ, ਪੰਜਾਬੀਆਂ ਦਾ, ਸਿੱਖ ਕੌਮ ਦਾ ਜਿਹੜਾ ਨਾਮ ਰੌਸ਼ਨ ਕੀਤਾ ਸੀ। ਤੇ ਲੌਂਗੇਵਾਲਾ ਜਿਹੜੀ ਬੈਟਲ ਹੋਈ ਹੈ ਇਹਨੂੰ ਅੱਜ ਵੀ ਬਹੁਤ ਸਾਰੀਆਂ ਦੁਨੀਆ ਦੀਆਂ ਆਰਮੀ ਦੀਆਂ ਟ੍ਰੇਨਿੰਗਸ ਦੇ ਵਿੱਚ Longewala battle ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਕਿ ਕਿਵੇਂ 120 ਸੈਨਿਕ 2000 ਸੈਨਿਕਾਂ ਦੇ ਨਾਲ ਮੁਕਾਬਲਾ ਕਰਕੇ ਉਹਨਾਂ ਨੂੰ ਹਰਾ ਸਕਦੇ। ਇਹ ਅੱਜ ਵੀ ਉਦਾਹਰਨਾਂ ਦਿੱਤੀਆਂ ਜਾਂਦੀਆਂ। ਤੇ major kuldeep singh chandpuri ਜੋ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਵੀ ਗੱਲਬਾਤ, ਉਹਨਾਂ ਦਾ ਜ਼ਿਕਰ ਬਹੁਤ ਵਾਰ ਹੁੰਦਾ ਹੈ। ਸੋ ਉਹਨਾਂ ਦੇ ਉੱਤੇ ਬਾਰਡਰ ਫ਼ਿਲਮ ਬਣੀ ਸੀਗੀ, ਬਹੁਤ ਵੱਡੀ ਗੱਲ ਹੈ। ਆਪਾਂ ਸਾਰਿਆਂ ਨੇ ਲਗਭਗ ਜੋ ਮੇਰੇ ਖਿਆਲ ਵੀ 30 ਸਾਲ ਦੇ ਲਗਭਗ ਉਮਰ ਹੈ ਉਹਨੇ ਸਾਰਿਆਂ ਨੇ ਬਾਰਡਰ ਫ਼ਿਲਮ ਤਾਂ ਦੇਖੀ ਹੋਊਗੀ। ਬਾਕੀ ਪਿਛਲੇ ਦਿਨੀ ਅਸੀਂ ਲੌਂਗੇਵਾਲਾ ਗਏ ਸੀਗੇ, ਜੈਸਲਮੇਰ, ਰਾਮਗੜ੍ਹ, ਲੌਂਗੇਵਾਲਾ, ਤਨੋਟ ਸਾਰੇ ਕਿਤੇ ਜਾ ਕੇ ਆਏ ਸੀ। ਉੱਥੋਂ ਦੀਆਂ ਵੀਡੀਓ ਕਲਿੱਪਸ ਵੀ ਬਣਾਈਆਂ, ਬਟ ਉਹਦੇ ਬਾਰੇ ਮੈਨੂੰ ਉੱਥੇ ਜਾਣਕਾਰੀ ਨਹੀਂ ਸੀ, ਮੈਂ ਜਾਣਕਾਰੀ ਇਕੱਠੀ ਕਰਕੇ ਇਹ ਵੀਡੀਓ ਦੇ ਵਿੱਚ ਅਟੈਚ ਕਰਕੇ ਪਾ ਰਹੇ ਹਾਂ। ਸੋ ਇਹ ਜਿਹੜਾ ਬੈਟਲ ਸੀਗਾ ਇਹਨੇ ਪੰਜਾਬੀਆਂ ਦਾ, ਸਿੱਖਾਂ ਦਾ ਤੇ ਆਪਣੇ ਭਾਰਤੀਆਂ ਦਾ ਨਾਮ ਰੌਸ਼ਨ ਕੀਤਾ ਸੀਗਾ, ਸਿਰ ਉੱਚਾ ਕੀਤਾ ਸੀ ਮਾਣ ਨਾਲ। ਤੇ ਇਸ ਦੇ ਉੱਪਰ ਰਿਸਰਚ ਵੀ ਕੀਤੀ ਸੀ ਇੰਗਲੈਂਡ ਤੋਂ ਆ ਕੇ ਕੁਝ ਰਿਪੋਰਟਰਸ ਨੇ ਰਿਸਰਚ ਵੀ ਕੀਤੀ ਸੀ ਵੀ ਕੀ ਇਹ ਵਾਕਈ ਹੋ ਸਕਦਾ, ਕੀ ਚੀਜ਼ਾਂ ਵਾਕਈ ਹੋਈਆਂ। ਸੋ ਉਹ ਸਾਰੀਆਂ ਗੱਲਾਂ ਬਾਤਾਂ ਉਹਨਾਂ ਨੇ ਹੋਈਆਂ ਦੇਖੀਆਂ ਸੀਗੀਆਂ। ਸੋ ਬਾਕੀ ਇਹ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਿਓ, ਆਪਣੇ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਕਰਿਓ ਤੇ ਜੇ ਤੁਹਾਨੂੰ ਲੱਗਦਾ ਕਿ ਮੈਂ ਚੰਗੀਆਂ ਵੀਡੀਓਜ਼ ਲੈ ਕੇ ਆਉਣਾ ਤਾਂ ਮੇਰੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।